ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ। BJP ਨੇ Chandigarh ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। Sanjay Tandon ਨੂੰ ਮੌਕਾ ਦਿੱਤਾ ਗਿਆ ਹੈ। ਕਿਰਨ ਖੇਰ ਫਿਲਹਾਲ ਉੱਥੋਂ ਐਮਪੀ ਨੇ, ਲੇਕਿਨ ਉਹਨਾਂ ਦੀ ਟਿਕਟ ਕੱਟੀ ਗਈ ਹੈ ਤੇ Sanjay Tandon ਨੂੰ BJP ਨੇ ਉਮੀਦਵਾਰ ਐਲਾਨ ਦਿੱਤਾ ਹੈ। Sanjay Tandon, ਤੁਹਾਨੂੰ ਦੱਸ ਦਈਏ ਕਿ Sanjay Tandon ਪਿਛਲੇ ਦਿਨੀ ਚਰਚਾ 'ਚ ਆਏ ਸੀ, ਜਦੋਂ ਏਅਰਪੋਰਟ ਦੇ ਨਾਲ ਲੱਗਦੀ ਜ਼ਮੀਨ ਲੋਕਾਂ ਨੂੰ ਦਿਵਾਉਣ ਵਾਸਤੇ ਉਹਨਾਂ ਨੇ ਸੈਂਟਰ ਨੂੰ ਚਿੱਠੀ ਲਿਖੀ ਸੀ ਔਰ ਹਿਮਾਚਲ ਇਲੈਕਸ਼ਨ ਦੇ ਦੌਰਾਨ ਉਹਨਾਂ ਨੂੰ ਸਹਿ ਇੰਚਾਰਜ ਵੀ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ। Sanjay Tandon ਵੱਡਾ ਨਾਮ ਹੈ BJP ਦੇ ਵਿੱਚ ਔਰ BJP ਨੇ Chandigarh ਤੋਂ ਜਿਹੜਾ ਸਸਪੈਂਸ ਸੀ ਉਹ ਖਤਮ ਕਰ ਦਿੱਤਾ ਹੈ, ਕਿਉਂਕਿ ਸਾਰੇ ਇਹ ਲੱਗ ਰਿਹਾ ਸੀਗਾ ਕਿ ਕਿਰਨ ਖੇਰ ਨੂੰ ਸ਼ਾਇਦ ਤੀਜੀ ਵਾਰ ਮੌਕਾ ਦਿੱਤਾ ਜਾਵੇ, ਲੇਕਿਨ ਇਸ ਵਾਰ ਪਾਰਟੀ ਨੇ Sanjay Tandon ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰ ਲੈਂਦੇ ਹਾਂ ਮਨਜੋਤ ਕੋਲੋਂ। Chandigarh ਤੋਂ ਸਾਡੇ ਸੰਵਾਦਦਾਤਾ ਨੇ ਮਨਜੋਤ, ਉਹ ਦੱਸ ਰਹੇ ਨੇ ਕਿ ਪਾਰਟੀ ਨੇ ਇਹ ਫੈਸਲਾ ਲਿਆ ਤੇ ਇਸ ਦਾ ਕੀ ਰਿਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਹਾਂ ਸੰਜੇ, ਹਾਂ ਦੱਸੋ ਮਨਜੋਤ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਸਰ, ਬਿਲਕੁਲ ਬੜੀ ਲੰਮੇ ਸਮੇਂ ਤੋਂ ਇਹ ਉਡੀਕ ਚੱਲ ਰਹੀ ਸੀ, ਕਿਉਂਕਿ ਜਦੋਂ ਤੋਂ ਲੋਕ ਸਭਾ ਇਲੈਕਸ਼ਨ ਅਨਾਉਂਸ ਹੋਈਆਂ, ਕੋਡ ਲੱਗਿਆ, ਤਾਂ ਹਰੇਕ ਦੇ ਮੂੰਹ ਦੇ ਉੱਤੇ ਸਿਰਫ Sanjay Tandon ਦਾ ਨਾਂ ਹੀ ਆ ਰਿਹਾ ਸੀ।
ਹੂੰ
ਲੇਕਿਨ ਦੂਸਰੇ ਪਾਸੇ ਕਈ ਕਿਆਸ ਲਗਾਏ ਜਾ ਰਹੇ ਸੀ ਕਿ ਇਸ ਦੇ ਵਿੱਚ ਜਿਹੜੇ ਸਾਬਕਾ ਪ੍ਰਧਾਨ ਅਰੁਣ ਸੂਦ ਨੇ ਜਾਂ ਫਿਰ ਜਿਹੜੇ ਸਿਟਿੰਗ ਐਮਪੀ ਨੇ ਕਿਰਨ ਖੇਰ, ਉਹਨਾਂ ਦਾ ਵੀ ਨਾਂ ਆ ਸਕਦਾ। ਲੇਕਿਨ ਇਸ ਤੋਂ ਬਾਅਦ ਹੁਣ ਅੱਜ ਜਿਹੜੀ ਲੈਟਰ ਜਾਰੀ ਕੀਤੀ ਗਈ, ਇਸ ਦੇ ਵਿੱਚ Chandigarh ਦੇ ਵਿੱਚ Sanjay Tandon ਨੇ, ਉਹ ਵੀ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ Chandigarh ਦੇ। ਔਰ ਇਸ ਦੇ ਇਲਾਵਾ ਜੇਕਰ ਗੱਲ ਕਰੀਏ ਤਾਂ ਉਹ ਅੰਮ੍ਰਿਤਸਰ, ਪਿਛਲੇ ਇਲੈਕਸ਼ਨਾਂ ਦੇ ਵਿੱਚ ਅੰਮ੍ਰਿਤਸਰ ਔਰ ਰਾਜਪੁਰੇ ਔਰ ਕਈ ਹੋਰ ਜਗ੍ਹਾ ਜਿਹੜੇ ਨੇ ਉਹ BJP ਦੇ ਇੰਚਾਰਜ ਵੀ ਲਗਾਏ ਜਾ ਚੁੱਕੇ ਸੀ। ਇਸ ਤੋਂ ਬਾਅਦ ਲੰਬਾ ਤਜਰਬਾ ਜਿਹੜਾ ਉਹਨਾਂ ਨੂੰ ਹਾਸਲ ਹੋਇਆ ਇਸ ਚੀਜ਼ ਤੋਂ। ਔਰ ਹੁਣ ਜਿਹੜੀ ਗੱਲ ਇਹ ਆ ਰਹੀ ਸੀ ਕਿ punjab ਦੇ ਵੀ ਕਈ ਕਿਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ, ਲੇਕਿਨ ਇੱਕ ਪਾਸੇ ਕਿਆਸ ਇਹ ਵੀ ਲਗਾਏ ਜਾ ਰਹੇ ਸੀ ਕਿ Chandigarh ਦੇ ਵਿੱਚ ਹੀ Sanjay Tandon ਦਾ ਜਿਹੜਾ ਨਾਮ ਹੈਗਾ ਉਹ ਸਾਹਮਣੇ ਆ ਰਿਹਾ ਸੀ। ਤਾਂ ਬਿਲਕੁਲ ਅੱਜ ਜਿਹੜੀ ਸਵੇਰੇ ਚਿੱਠੀ ਜਾਰੀ ਕੀਤੀ ਗਈ ਹੈ BJP ਵੱਲੋਂ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ Chandigarh ਦਾ ਔਰ ਦੂਸਰੇ ਪਾਸੇ ਮਨੀਪੁਰੀ, ਕੌਸ਼ੰਬੀ ਔਰ ਹੋਰ ਦੋ ਜਿਹੜੇ ਸੂਬੇ ਸੀ ਉਹਨਾਂ ਦੇ ਵਿੱਚੋਂ ਟਿਕਟਾਂ ਜਾਰੀ ਕੀਤੀਆਂ ਗਈਆਂ ਲੋਕ ਸਭਾ ਦੀਆਂ, ਔਰ ਉਸ ਦੇ ਵਿੱਚ Sanjay Tandon ਦਾ ਨਾਮ ਜਿਹੜਾ Chandigarh ਤੋਂ ਅਨਾਉਂਸ ਕੀਤਾ ਜਾ ਰਿਹਾ। ਔਰ ਪਹਿਲਾਂ ਤੋਂ ਹੀ ਅਸੀਂ ਜਿਹੜੀ ਕੁਝ ਸਮਾਂ ਪਹਿਲਾਂ Dainik Savera ਦੇ ਮਾਧਿਅਮ ਰਾਹੀਂ ਇੰਟਰਵਿਊ ਵੀ ਕੀਤੀ ਸੀ, ਉਸ ਦੇ ਵਿੱਚ ਵੀ ਖਾਸ ਗੱਲਬਾਤ ਹੋਈ ਸੀ ਔਰ Chandigarh ਸੀਟ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ।
ਹੂੰ
ਔਰ ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੂੰ Chandigarh ਤੋਂ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ ਤਾਂ ਉਹ ਜਿਹੜੀਆਂ ਪੁਰਾਣੇ ਮੁੱਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਪਾਣੀ ਦਾ ਮੁੱਦਾ ਹੈ ਔਰ ਦੂਸਰੇ ਪਾਸੇ Chandigarh ਦਾ ਜਿਹੜਾ ਡੰਪਿੰਗ ਗਰਾਊਂਡ ਹੈ ਉਹਦਾ ਮੁੱਦਾ ਔਰ ਹੋਰ ਕਈ ਮੁੱਦੇ ਜਿਹੜੇ ਵਿੱਚ ਰੱਖੇ ਗਏ ਸੀ, ਉਹਨਾਂ ਦਾ ਖਾਸ ਤੌਰ ਤੇ ਪਹਿਲਾਂ ਤੋਂ ਹੀ ਰੋਡ ਮੈਪ ਬਣਿਆ ਹੋਇਆ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਕੰਮ ਜਿਹੜੇ ਨੇ, ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਂਗੇ। ਔਰ ਹੁਣ ਜਿਹੜਾ Sanjay Tandon ਨੂੰ ਇਹ ਮੌਕਾ ਮਿਲ ਚੁੱਕਿਆ, ਔਰ ਫਿਰ ਵੀ ਜਿਹੜਾ ਹੈਗਾ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੁੰਦੀ ਹੈ, ਇਹ ਵੀ ਜਿਹੜਾ ਹੈਗਾ ਉਹ ਸਮਾਂ ਦੱਸੇਗਾ ਜੀ। ਅੱਗੋਂ ਹੁਣ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਤੋਂ ਬਾਅਦ ਕੀ ਜਿੱਤ ਹਾਸਲ ਹੁੰਦੀ ਹੈ ਔਰ ਕਿਸ ਤਰੀਕੇ ਦੇ ਮੁੱਦੇ ਜਿਹੜੇ ਨੇ ਜਾਂ ਫਿਰ ਕਿਹੜੇ ਕਿਹੜੀਆਂ ਗੱਲਾਂ ਨਾਲ ਸਾਹਮਣੇ ਆਉਂਦੀਆਂ ਨੇ, ਇਹ ਸਮਾਂ ਦੱਸੇਗਾ ਜੀ।
ਲੇਕਿਨ ਮਨਜੋਤ, ਜਦੋਂ ਪਿਛਲੇ ਪਿਛਲੇ ਦਿਨਾਂ 'ਚ ਜਦੋਂ ਮੇਅਰ ਇਲੈਕਸ਼ਨ ਸੀਗਾ, ਜਦੋਂ ਕਾਫੀ ਰੌਲਾ ਰੱਪਾ ਮੇਅਰ ਇਲੈਕਸ਼ਨ ਨੂੰ ਲੈ ਕੇ ਪਿਆ ਸੀਗਾ, ਉਸ ਦੌਰਾਨ ਕਿਰਨ ਖੇਰ ਨੇ ਕਾਫੀ ਸਰਗਰਮ ਭੂਮਿਕਾ ਨਿਭਾਈ ਸੀਗੀ ਤੇ ਸੂਦ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ ਵੀ ਭੂਮਿਕਾ ਕਾਫੀ ਅਹਿਮ ਰਹੀ ਸੀ ਤੇ ਸਾਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਜਾਂ ਤਾਂ ਟਿਕਟ ਰਿਪੀਟ ਹੋਏਗੀ ਤਾਂ ਜਾਂ ਕਿਸੇ ਹੋਰ ਆਗੂ ਨੂੰ, ਲੇਕਿਨ Sanjay Tandon ਦਾ ਜ਼ਿਕਰ ਨਹੀਂ ਸੀ ਉਦੋਂ।
ਜੀ ਬਿਲਕੁਲ ਇਸ ਤਰੀਕੇ ਨਾਲ, ਕਿਉਂਕਿ Sanjay Tandon ਪਹਿਲਾਂ ਤੋਂ ਹੀ Chandigarh ਦੇ ਜਿਹੜੇ ਪ੍ਰਧਾਨ ਰਹਿ ਚੁੱਕੇ ਨੇ BJP ਤੋਂ, ਔਰ ਹੁਣ ਵੀ ਜਿਹੜਾ ਨਾਮ ਹੈ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਬਲਰਾਮ ਦਾਸ ਟੰਡਨ ਜਿਹੜੇ ਸੀਗੇ ਉਹ ਵੀ ਅਹਿਮ ਭੂਮਿਕਾ ਨਿਭਾਉਂਦੇ ਰਹੇ Chandigarh ਦੇ ਵਿੱਚ ਸਿਆਸਤ ਦੇ ਵਿੱਚ।
ਹੂੰ ਹੂੰ
ਇਸ ਤੋਂ ਬਾਅਦ ਹੁਣ ਲਗਾਤਾਰ ਨਾਮ ਜਿਹੜਾ ਸੀਗਾ ਉਹ Sanjay Tandon ਦਾ ਹੀ ਆ ਰਿਹਾ ਸੀ, ਕਿਉਂਕਿ ਜੇਕਰ ਗੱਲ ਕਰੀਏ ਤਾਂ ਜਦੋਂ ਜਿਹੜੇ Chandigarh ਦੇ ਮੌਜੂਦਾ ਪ੍ਰਧਾਨ ਨੇ ਜਤਿੰਦਰਪਾਲ ਮਲਹੋਤਰਾ, ਉਹਨਾਂ ਨਾਲ ਵੀ ਗੱਲਬਾਤ ਹੋਈ ਕਈ ਵਾਰ, ਔਰ ਜਿਹੜੇ ਮੈਡਮ ਕਿਰਨ ਖੇਰ ਨੇ ਜਿਹੜੇ ਮੌਜੂਦਾ ਐਮਪੀ ਨੇ, ਸਿਟਿੰਗ ਐਮਪੀ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਤਾਂ ਉਹੀ ਉਹ ਵੀ ਦੱਸਦੇ ਸੀ ਵੀ ਜੇ ਤੇ ਮੌਕਾ ਕਿਰਨ ਖੇਰ ਨੂੰ ਮਿਲਦਾ ਤਾਂ ਉਹ ਵੀ ਨਿਭਾਉਣਗੇ, ਨਹੀਂ ਤਾਂ ਇਹ ਜਿਹੜਾ ਸਿੱਧੇ ਤੌਰ ਦੇ ਉੱਪਰ Sanjay Tandon ਕੋਲ ਹੀ ਇਹ ਸੀਟ ਜਿਹੜੀ ਅਨਾਉਂਸ ਹੋਵੇਗਾ।
ਹੂੰ ਹੂੰ
ਲੇਕਿਨ ਉਹੀ ਜਿਸ ਤਰੀਕੇ ਦੇ ਕਿਆਸ ਲਗਾਏ ਜਾ ਰਹੇ ਸੀ, ਔਰ ਅਸੀਂ ਇਹ ਖਬਰ ਜਿਹੜੀ ਹੈਗੀ ਸੀ ਪਹਿਲਾਂ ਤੋਂ ਹੀ ਬ੍ਰੇਕ ਕਰ ਚੁੱਕੇ ਸੀ Dainik Savera ਦੇ ਮਾਧਿਅਮ ਰਾਹੀਂ, ਉਸੇ ਖਬਰ ਦੇ ਉੱਤੇ ਹੀ ਮੋਹਰ ਜਿਹੜੀ ਆ ਹੁਣ BJP ਵੱਲੋਂ ਲਗਾ ਦਿੱਤੀ ਗਈ ਔਰ Sanjay Tandon ਨੂੰ ਹੀ ਐਮਪੀ ਦੀ ਟਿਕਟ ਜਿਹੜੀ ਉਹ Chandigarh ਤੋਂ ਦਿੱਤੀ ਗਈ ਹੈ। ਜੀ।
ਸ਼ੁਕਰੀਆ, ਸ਼ੁਕਰੀਆ ਮਨਜੋਤ। ਇਹ ਸਨ ਮਨਜੋਤ ਜਿਹੜੇ ਪੂਰੀ ਜਾਣਕਾਰੀ ਦੇ ਰਹੇ ਸੀ ਕਿ ਇਹਨਾਂ ਨੇ ਦੱਸਿਆ ਕਿ Dainik Savera ਨੇ ਪਹਿਲਾਂ ਹੀ ਇਹ ਦੱਸ ਦਿੱਤਾ ਸੀਗਾ ਕਿ Sanjay Tandon ਇਸ ਵਾਰ BJP ਦੇ ਉਮੀਦਵਾਰ ਹੋ ਸਕਦੇ ਨੇ ਤੇ BJP ਨੇ Sanjay Tandon ਦਾ ਨਾਮ ਹੀ ਐਲਾਨ ਦਿੱਤਾ ਹੈ ਉਮੀਦਵਾਰ ਵਜੋਂ Chandigarh ਤੋਂ। Chandigarh 'ਚ ਇੱਕ ਐਮਪੀ ਦੀ ਸੀਟ ਆ ਔਰ ਮੌਜੂਦਾ ਐਮਪੀ ਕਿਰਨ ਖੇਰ, ਅਨੁਪਮ ਖੇਰ ਦੀ ਵਾਈਫ ਜਿਹੜੇ ਨੇ, ਫਿਲਮੀ ਕਲਾਕਾਰ ਨੇ, ਉਹ ਹੀ ਇੱਥੋਂ ਐਮਪੀ ਨੇ ਤੇ ਹੁਣ Sanjay Tandon ਨੂੰ BJP ਨੇ ਉਮੀਦਵਾਰ ਬਣਾਇਆ ਹੈ। ਹਾਲਾਂਕਿ ਹਜੇ congress ਨੇ ਔਰ ਬਾਕੀ ਪਾਰਟੀਆਂ ਨੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ congress ਤੇ BJP, ਇਹ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ। ਬਾਕੀ ਪਾਰਟੀਆਂ ਦਾ ਨਾਮਾਂ ਦਾ ਐਲਾਨ ਹਜੇ ਹੋਣਾ ਬਾਕੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।